ਇੱਕ ਵਾਰ ਫਿਰ ਤੋਂ ਪਾਈ ਅਮਰਤਪਾਲ ਸਿੰਘ ਤੇ ਜਗਤਾਰ ਸਿੰਘ ਹਵਾਰਾ ਨੂੰ ਰਿਹਾ ਕਰਨ ਦੀ ਮੰਗ ਉੱઠી ਹੈ ਨਵੇਂ ਅਕਾਲੀ ਦਲ ਹੁਣ ਸਿੰਘਾਂ ਦੇ ਹੱਕ ਦੇ ਵਿੱਚ ਦਿਖਾਈ ਦੇ ਰਿਹਾ ਹੈ ਦਾਸੀ ਕਿ ਚਰਨਜੀਤ ਬਰਾੜ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕੇਂਦਰ ਸਰਕਾਰ ਦੇ ਉੱਤੇ ਪਲਟਵਾਰ ਕੀਤਾ ਤੇ ਉਹਨਾਂ ਦਾ ਕਹਿਣਾ ਹੈ ਕਿ ਐਨਐਸਏ ਨੂੰ ਲੈ ਕੇ ਦੁਰਵਰਤੋਂ ਕੀਤੀ ਜਾ ਰਹੀ ਹੈ ਜਦਕਿ ਸਿੰਘ ਆਪਣੀਆਂ ਸਜ਼ਾਾਂ ਮਾ ਪੂਰੀਆਂ ਕਰ ਚੁੱਕੇ ਨੇ ਤੇ ਹੁਣ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ ਹੈ ਤੇ ਜਗਤਾਰ ਸਿੰਘ ਹਵਾਰਾ ਅਤੇ ਭਾਈ ਅਮਰਤਪਾਲ ਸਿੰਘ ਨੂੰ ਜਿਹੜਾ ਕਿ ਤੁਰੰਤ ਰਿਹਾਈ ਮਿਲਣੀ ਚਾਹੀਦੀ ਹੈ ਹੋਰ ਕੀ ਕੁਝ ਕਹਿਣਾ ਚਰਨਜੀਤ ਬਰਾੜ ਦਾ ਆਓ ਤੁਹਾਨੂੰ ਸੁਣਾਉਂਦੇ ਆਂ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਵੱਲੋਂ ਪ੍ਰਧਾਨ ਮੰਤਰੀ ਚੇਰੀ ਨਰਿੰਦਰ ਮੋਦੀ ਜੀ ਦੇ ਨਾਮ ਦੇ ਇੱਕ ਚਿੱਠੀ ਲਿਖੀ ਗਈ ਹੈ। ਔਰ ਮੈਂ ਸਮਝਦਾ ਕਿ ਜਿਹੜੀ ਚਿੱਠੀ ਹੈ ਉਹ ਜਦੋਂ ਵੀ ਉਹ ਪ੍ਰਧਾਨ ਮੰਤਰੀ ਸਾਹਿਬ ਪੜਨਗੇ ਤਾਂ ਮੇਰਾ ਖਿਆਲ ਹੈ ਕਿ ਪੱਕਾ ਮੈਨੂੰ ਯਕੀਨ ਹੈ ਕਿ ਜਰੂਰ ਇਹਦੇ ਇਹਨੂੰ ਪੜ ਕੇ ਤੇ ਉਹਨਾਂ ਦਾ ਮਨ ਪਸੀਜੇਗਾ ਔਰ ਹਰ ਹਾਲਤ ਦੇ ਵਿੱਚ ਇਹਦੇ ਤੇ ਲੋੜੀਂਦੀ ਕਾਰਵਾਈ ਜਿਹੜੀ ਹੈਗੀ ਹੈ ਉਹ ਕਰਨਗੇ। ਉਹਦਾ ਸਭ ਤੋਂ ਵੱਡਾ ਕਾਰਨ ਹੈਗਾ ਕਿ ਸਿਰਫ ਉਹਨਾਂ ਨੇ ਯਾਦ ਕਰਾਇਆ ਹੈ ਕਿ ਪ੍ਰਧਾਨ ਮੰਤਰੀ ਸਾਹਿਬ ਤੁਹਾਡੇ ਆਪਣੀ ਸਰਕਾਰ ਦਾ ਤੁਹਾਡਾ ਆਪਣਾ ਹੀ ਨੋਟੀਫਿਕੇਸ਼ਨ ਹੈ ਜਿਹੜਾ ਤੁਸੀਂ ਖੁਦ ਕੀਤਾ ਸੀ ਤੇ ਨੋਟੀਫਿਕੇਸ਼ਨ ਜਿਹੜਾ ਸੀਗਾ 550 ਸਾਲਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵੇਲੇ ਕੀਤਾ ਸੀ ਮੈਂ ਥੋੜਾ ਬੈਕਗ੍ਰਾਉਂਡ ਯਾਦ ਕਰਾ ਦਿਆਂ ਕਿ ਜਿਹੜੇ ਸਾਡੇ ਬੰਦੀ ਸਿੰਘ ਹੈ ਉਹਨਾਂ ਨੂੰ ਰਿਹਾਅ ਕੀਤਾ ਜਾਵੇ। ਔਰ ਭਾਈ ਬਲਵੰਤ ਸਿੰਘ ਰਾਜੋਵਾਨਾ ਦੀ ਜਿਹੜੀ ਫਾਂਸੀ ਹੈ ਉਹ ਉਮਰ ਕੈਦ ਦੇ ਵਿੱਚ ਤਬਦੀਲ ਕੀਤੀ ਜਾਵੇ। ਪਰ ਉਹ ਬੜੇ ਸਾਲ ਹੋ ਗਏ ਉਸ ਗੱਲ ਨੂੰ ਲੜਕ ਗਏ। ਅੱਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350ਵਾਂ ਸ਼ਹੀਦੀ ਸ਼ਹੀਦੀ ਸਤਾਪਦੀ ਅਸੀਂ ਮਨਾ ਰਹੇ ਹਾਂ। ਔਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਿਹੜੀ ਆਪਣੀ ਕੁਰਬਾਨੀ ਦਿੱਤੀ ਉਹ ਮਨੁੱਖਤਾ ਨੂੰ ਤੇ ਧਰਮ ਨੂੰ ਬਚਾਉਣ ਲਈ ਕੁਰਬਾਨੀ ਦਿੱਤੀ ਅੱਜ ਕੌਮ ਦੇ ਉੱਤੇ ਜਿਸ ਕਿਸਮ ਦਾ ਭੀੜ ਪਈ ਸੀ ਉਸ ਵੇਲੇ ਉਸ ਦੇ ਹਾਲਾਤਾਂ ਦੇ ਵਿੱਚ ਜਿਹੜੇ ਇਹ ਸਾਰਾ ਕੁਝ ਵਾਪਰਿਆ ਤੇ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੇ ਆਪਦੀਆਂ ਬੰਦੀਆਂ ਸਜ਼ਾਵਾਂ ਵੀ ਜਿਹੜੀਆਂ ਉਹ ਦੇਸ਼ ਦੇ ਕਾਨੂੰਨ ਦੇ ਮੁਤਾਬਕ ਪੂਰੀਆਂ ਕਰ ਲਈਆਂ ਤਾਂ ਫਿਰ ਜਦੋਂ ਦੇਸ਼ ਦੇ ਕਾਨੂੰਨ ਦੇ ਮੁਤਾਬਕ ਸਜ਼ਾਵਾਂ ਵੀ ਪੂਰੀਆਂ ਹੋ ਗਈਆਂ ਹੋਣ ਤਾਂ ਉਸ ਤੋਂ ਬਾਅਦ ਕੌਮ ਜਿਹੜੀ ਹੈ बार-बार ਇਸ ਗੱਲ ਦੀ ਗੁਹਾਰ ਲਾ ਰਹੀ ਹੈ ਕਿ ਬੰਦੀ ਸਿੰਘਾਂ ਨੂੰ ਜਿਹੜਾ ਹੈਗਾ ਉਹ ਰਿਹਾ ਕੀਤਾ ਜਾਵੇ। ਗਿਆਨੀ ਹਰਪ੍ਰੀਤ ਸਿੰਘ ਜੀ ਵੱਲੋਂ ਚਿੱਠੀ ਦੇ ਵਿੱਚ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਕਸ਼ਮੀਰੀ ਪੰਡਤਾਂ ਵੱਲੋਂ ਆ ਕੇ ਫਰਿਆਦ ਕਰਨਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਬਾਲਵਸਤਾ ਦੇ ਵਿੱਚ 9 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੂੰ ਸ਼ਹਾਦਤ ਦੇਣ ਬਾਰੇ ਪ੍ਰੇਰਣਾ ਜਾਂ ਕਹਿਣਾ ਔਰ ਫਿਰ ਜਿਸ ਤਰ੍ਹਾਂ ਸ਼ਹਾਦਤ ਹੋਈ ਗੁਰੂ ਸਾਹਿਬ ਜੀ ਦੇ ਨਾਲ ਜਿੰਨੇ ਵੀ ਸਿੰਘ ਸੀ ਸਾਰਿਆਂ ਦੀ ਸ਼ਹਾਦਤ ਹੋਈ ਲੰਮਾ ਵਰਣਨ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਇਹੀ ਬੇਨਤੀ ਕੀਤੀ ਹੈ ਕਿ ਜਦੋਂ ਵੀ ਕਿਤੇ ਕਿਸੇ ਵੀ ਕੌਮ ਤੇ ਕਿਸੇ ਵੀ ਧਰਮ ਤੇ ਭੀੜ ਪਈ ਹੈ ਸਾਡੇ ਗੁਰੂ ਸਾਹਿਬਾਨਾਂ ਤੋਂ ਲਾ ਕੇ ਸਿੱਖ ਕੌਮ ਨੇ ਹਮੇਸ਼ਾ ਕੁਰਬਾਨੀਆਂ ਦਿੱਤੀਆਂ ਸਿੱਖ ਕੌਮ ਹਮੇਸ਼ਾ ਦੇਸ਼ ਦੇ ਨਹੀਂ ਧਰਮ ਦੇ ਨਹੀਂ ਜਿੱਥੇ ਕਿਤੇ ਵੀ ਲੋੜ ਪੈਂਦੀ ਹੈ ਹਰੇਕ ਥਾਂ ਤੇ ਹੱਕ ਢਾ ਕੇ ਅੱਗੇ ਖੜਦੀ ਹੈ ਔਰ ਇਹਨਾਂ ਸਾਡੇ ਬੰਦੀ ਸਿੰਘਾਂ ਨੂੰ ਜਿਨ੍ਹਾਂ ਨੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ ਇਹਨਾਂ ਨੂੰ ਇਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ 350 ਸਾਲਾ ਜਿਹੜੀ ਸ਼ਤਾਬਦੀ ਹੈ ਉਹਦੇ ਤੇ ਰਿਹਾਈ ਕਰਕੇ ਸਿੱਖਾਂ ਦੇ ਜ਼ਖਮਾਂ ਤੇ ਇੱਕ ਵੱਡੀ ਮਲਮ ਲੱਗੇਗੀ ਤਾਂ ਕਿ ਉਹ ਅੰਤਲਾ ਸਮਾਂ ਅਖੀਰਲਾ ਸਮਾਂ ਆਪਣੀ ਉਮਰ ਦਾ ਆਪਣੇ ਘਰਾਂ ਦੇ ਵਿੱਚ ਗੁਜ਼ਾਰ ਸਕਣ ਇਹ ਇਹ ਚਿੱਠੀ ਯਾਨੀ ਹਰਪੀ ਸਿੰਘ ਜੀ ਵੱਲੋਂ ਲਿਖੀ ਹੈ ਦੂਜਾ ਉਹਨਾਂ ਨੇ ਮੁੱਦਾ ਇਹ ਵੀ ਚੁੱਕਿਆ ਕਿ ਜਿਹੜੀ ਐਨਐਸਏ ਹੈ ਇਹਦੀ ਬੜੀ ਗਲਤ ਵਰਤੋਂ ਹਮੇਸ਼ਾ ਜਿਹੜੀ ਹੈ ਪੰਜਾਬ ਦੀ ਧਰਤੀ ਤੇ ਹੁੰਦੀ ਰਹੀ ਹੈ ਔਰ ਭਾਈ ਅਮਰਤਪਾਲ ਸਿੰਘ ਜਿਹੜੇ ਕਿ ਖਡੂਰ ਸਾਹਿਬ ਹਲਕੇ ਤੋਂ ਲੱਖਾਂ ਲੋਕਾਂ ਦੀ ਨੁਮਾਇੰਦਗੀ ਕਰਦੇ ਆ ਜੇਲ੍ਹ 'ਚ ਬੈਠੇ ਲੋਕਾਂ ਨੂੰ ਜੇਲ੍ਹ ਚ ਬੈਠਿਆ ਨੂੰ ਉਹਨਾਂ ਨੇ ਲੋਕਾਂ ਨੇ ਉਹਨਾਂ ਨੂੰ ਜਤਾਇਆ ਔਰ ਇੱਕ ਕਿਸਮ ਦਾ ਬੜਾ ਅਨਿਆਇ ਏ ਧੱਕਾ ਏ ਕਿ ਜਿਹੜਾ ਉਹਨਾਂ ਦੇ ਉੱਤੇ NSA ਲਾ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਰੱਖਿਆ ਹੋਇਆ ਹੈ ਉਹਨਾਂ ਨੂੰ ਤੇ ਉਹਨਾਂ ਦੇ ਸਾਥੀਆਂ ਨੂੰ ਕੋਈ ਦੇਸ਼ ਦੇ ਕਾਨੂੰਨ ਦੇ ਮੁਤਾਬਕ ਕੋਈ ਛੋਟਾ ਮੋਟਾ ਕੇਸ ਜੇ ਕੋਈ ਹੈਗਾ ਵੀ ਹੈ ਤਾਂ ਉਹ ਦੇਸ਼ ਦੀ ਅਦਾਲਤ ਦੇ ਵਿੱਚ ਸਾਡੇ ਪੰਜਾਬ ਦੀ ਅਦਾਲਤ ਦੇ ਵਿੱਚ ਲੋਕਲ ਨਿਪਟਿਆ ਜਾ ਸਕਦਾ ਪਰ ਇਸ ਕਿਸਮ ਦਾ NSA ਲਾ ਕੇ ਜਬਰੀ ਬੰਦ ਕਰਕੇ ਰੱਖਣਾ ਇਹ ਸਮਝਦੇ ਆ ਕਿ ਭਾਵੇਂ ਪੰਜਾਬ ਦੀ ਸਰਕਾਰ ਹੈ ਭਾਵੇਂ ਦੇਸ਼ ਦੀ ਸਰਕਾਰ ਹੈ ਇਸ ਰਸਰ ਤੱਕ ਆ ਦੂਜਾ ਮਤ ਉਹਨਾਂ ਨੇ ਇਸ ਚਿੱਠੀ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਦੀ ਵਿੱਚ ਇਹ ਵੀ ਚੁੱਕਿਆ ਮੈਂ ਸਮਝਦਾ ਕਿ ਸਮੁੱਚੇ ਪੰਜਾਬੀਆਂ ਨੂੰ ਸਮੁੱਚੇ ਸਿੱਖ ਭਾਈਚਾਰੇ ਨੂੰ ਸਮੁੱਚੇ ਮਨੁੱਖੀ ਅਧਿਕਾਰਾਂ ਤੇ ਪਹਿਰਾ ਦੇਣ ਵਾਲੇ ਹਰੇਕ ਇਨਸਾਨ ਨੂੰ ਬੇਨਤੀ ਹੈ ਕਿ ਇਸ ਆਵਾਜ਼ ਨੂੰ ਆਪਾਂ ਸਾਰੇ ਰਲ ਮਿਲ ਕੇ ਬੁਲੰਦ ਕਰੀਏ ਤੇ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਵੀ ਰਿਹਾਅ ਕੀਤਾ ਜਾਵੇ ਔਰ ਜਿਹੜੇ ਐਨਐਸਏ ਲਾ ਕੇ ਜਿਨ੍ਹਾਂ ਦੇ ਵਿੱਚ ਡੱਕੇ ਹੋਏ ਨੇ ਸਾਡੇ ਜਿੰਨੇ ਵੀ ਸਿੱਖ ਨੌਜਵਾਨ ਉਹਨਾਂ ਨੂੰ ਵੀ ਸਰਕਾਰ ਜਿਹੜੀ ਹੈ ਤੁਰੰਤ ਰਹਾ ਕਰੇ ਸੋ ਇਹੀ ਬੇਨਤੀ ਉਹਨਾਂ ਨੇ ਚਿੱਠੀ ਦੇ ਜ਼ਰੀਏ ਕੀਤੀ ਹੈ ਔਰ ਮੈਂ ਫੇਸਬੁੱਕ ਜਰੀਏ ਜਿੱਥੇ ਪਾਰਟੀ ਪ੍ਰਧਾਨ ਸਾਹਿਬ ਦਾ ਧੰਨਵਾਦ ਕਰਨਾ ਕਰਦਾ ਹਾਂ ਉੱਥੇ ਮੈਂ ਸਮੁੱਚੇ ਪਾਰਟੀ ਵਰਕਰਾਂ ਨੂੰ ਸਮੁੱਚੇ ਸਾਰੇ ਹੀ ਪੰਜਾਬੀਆਂ ਨੂੰ ਔਰ ਸਾਰੇ ਹੀ ਮਨੁੱਖੀ ਅਧਿਕਾਰਾਂ ਦੀ ਰੱਖਿਆ ਕਰਨ ਵਾਲੇ ਸੱਜਣਾ ਨੂੰ ਅਤਬਾ ਜੋੜ ਕੇ ਬੇਨਤੀ ਕਰੂੰਗਾ ਕਿ ਕਿਰਪਾ ਕਰਕੇ ਆਪਾਂ ਸਾਰੇ ਆਵਾਜ਼ ਬੁਲੰਦ ਕਰੀਏ ਤੇ ਆਪਣੇ ਬੰਦੀ ਸਿੰਘਾਂ ਨੂੰ ਆਪਾਂ ਬਾਹਰ ਲਿਆ ਸਕੀਏ